ਭਗਤ ਜੀ ਦਾ ਵਾਰਡ ਪੈਂਦਾ, ਕਰਨ ਜੀ ਦਾ ਵੀ ਇੱਧਰ ਨੂੰ ਆਉਂਦਾ ਪਾਣੀ, ਮਰਵਾ ਸਾਹਿਬ ਦਾ, ਟੀਟੂ ਪਸੀਨ ਸਾਹਿਬ ਦਾ, ਕਾਲਾ, ਨਰੇਸ਼ ਜੀ, ਚੌਧਰੀ ਸਾਹਿਬ, ਭੰਡਾਰੀ ਸਾਹਿਬ, ਸੱਤਾ ਵਾਲੀਆ। ਤੇ ਇਹ ਵੇਖੋ, ਗੰਦ ਬੜਾ ਸ਼ਹਿਰ 'ਚ। ਔਰ ਮੈਂ ਤਾਂ ਪ੍ਰਯਾਸ ਕੀਤਾ ਸੀ ਕਿ ਕਮੇਟੀ ਇਹਨਾਂ ਨੂੰ ਠੇਕਾ ਦੇਵੇ, ਲੇਕਿਨ ਕਮੇਟੀ ਨੇ ਠੇਕਾ ਨਹੀਂ ਦਿੱਤਾ। ਅਹ ਠੇਕਾ ਮਤਲਬ ਇਹਨਾਂ ਨੂੰ ਸਫਾਈ ਦਾ ਕੰਮ ਦਿੱਤਾ ਜਾਵੇ। ਆਹ ਹੁਣ ਤੁਸੀਂ ਦੇਖਿਆ ਕਿੰਨੀ ਗਾਰ ਨਿਕਲ ਰਹੀ ਆ। ਉਹ ਕੋਟੂ ਚੌਂਕ ਦੇ ਵਿੱਚ ਇਹਨਾਂ ਸਾਰਿਆਂ ਦਾ ਜਾ ਕੇ ਜਦ ਇਕੱਠਾ ਜਾ ਕੇ ਪਾਣੀ ਮਿਲਦਾ, ਉਹ ਛੋਟੀ ਹੌਦੀ ਆ, ਪਰ ਹੁੰਦਾ ਕੀ ਆ ਕਿ ਸਾਰੀ ਦੀ ਸਾਰੀ ਬੋਤਲਾਂ ਨਾਲ ਭਰ ਜਾਂਦੀ ਆ ਤੇ ਪਿੱਛੇ ਜਾਮ ਲੱਗ ਜਾਂਦਾ, ਲੋਕਾਂ ਦਾ ਸੀਵੇਜ ਫਲੋ ਨਹੀਂ ਕਰਦਾ ਅੱਗੇ ਨੂੰ। ਤੇ ਇੱਕ ਗਾਰ ਅੱਜ ਤਾਈਂ ਸਾਫ਼ ਨਹੀਂ ਹੋਈ ਬਹੁਤ ਲੰਬੇ ਸਰ- ਅਰਸੇ ਤੋਂ। ਤੇ ਮੈਨੂੰ ਇੱਕ ਬੰਦਾ ਚੰਗਾ ਟੱਕਰ ਗਿਆ, ਮੈਂ ਕਮੇਟੀ ਨੂੰ ਵੀ ਦੱਸਿਆ, ਮੈਂ ਕਿਹਾ ਇੱਕ ਸਾਟੇ ਦਾ ਮੈਂ ਇੱਕ ਸੈੱਟ ਨੌਂ ਲੱਖ ਰੁਪਏ ਦਾ ਮਹੀਨੇ ਦਾ, ਅਸੀਂ ਦੋ ਲਾਏ ਹੁਣ, ਇਹ ਹੁਣ ਪੱਲੇ ਮੇਰੇ ਪੈ ਰਿਹਾ। ਉਹਨਾਂ ਨੂੰ ਕਿਹਾ ਜੀ ਟੈਂਡਰ ਲਾਓ, ਪਾਸ ਕੀਤਾ ਹਾਊਸ ਦੇ ਵਿੱਚ, ਲੇਕਿਨ ਉਡਾ ਦਿੱਤਾ। ਚਲੋ ਬਾਅਦ ਦੀਆਂ ਗੱਲਾਂ ਅੱਜ ਨਹੀਂ ਕਰਨੀਆਂ, ਫਿਰ ਕਿਤੇ ਮੌਕਾ ਮਿਲੇਗਾ ਤਾਂ ਕਰਾਂਗੇ। ਤੇ ਸ਼ਹਿਰ ਦੀ ਜਿਹੜੀ ਸੀਵੇਜ ਦੀ ਸਫਾਈ ਆ, ਉਹਦਾ ਬਹੁਤ ਬੁਰਾ ਹਾਲ ਹੈ ਔਰ ਹੱਲ ਕੋਈ ਨਹੀਂ। ਹੱਲ ਇਹੀ ਆ ਜਿਹੜੇ ਛੋਟੇ ਟੈਂਕਰਾਂ ਨੇ ਗਲੀਆਂ ਦੇ ਵਿੱਚ ਜਾ ਕੇ, ਇਹ ਜਦੋਂ ਤੁਸੀਂ ਦੇਖੇ ਹੋਣੇ, ਪਹਿਲਾਂ ਤਾਂ ਗਾਰ ਕੱਢਦੇ ਆ ਵਿੱਚ, ਕਈ ਦਫਾ ਕਮੇਟੀ ਦੇ ਜੈਟਿੰਗ ਮਸ਼ੀਨ ਦੇ ਪਾਈਪ ਸੱਤਰ ਸੱਤਰ ਫੁੱਟ ਦੇ ਇਹਨਾਂ ਨੇ ਕੱਢੇ। ਸਰਕਾਰੀ ਮਾਲ ਹੈ, ਕੱਟ ਕੇ ਚਲੇ ਗਏ ਤੇ ਪਿਆ ਰਹਿਣ ਦਿਓ। ਬਾਂਸ ਇੱਕ ਇੱਕ ਵਾਰਡ ਚ ਕਿੰਨੇ ਕਿੰਨੇ ਬਾਂਸ, ਕਾਲਾ ਜੀ?
ਦਸ ਦਸ।
ਦਸ ਦਸ। ਕਾਲਾ ਜੀ ਦੀ ਐਮਸੀ, ਸੌਰੀ, ਨੌ ਦਸੀ, ਬਲਜੀਤ ਸਿੰਘ, ਬਲਜੀਤ ਸਿੰਘ ਦੀ ਐਮਸੀ ਸਾਹਿਬ ਦੀ ਇਹਦੀ ਧਰਮ ਪਤਨੀ ਕਿ ਤੂੰ ਆ?
ਬਲਜੀਤ। ਨਹੀਂ, ਮੈਂ।
ਇਸ ਵਾਰ ਇਹ ਆ, ਇਹਦੀ ਡਿਊਟੀ ਲਈ ਕਿ ਸਾਰਿਆਂ ਦੇ ਨਾਲ ਇਹ ਕੋਆਪਰੇਟ ਕਰਕੇ ਆਉਂਦਾ ਵੀ ਤੁਹਾਡੇ ਕੋਲ?
ਆਉਂਦਾ ਜੀ।
ਆਉਂਦਾ ਭਗਤ ਜੀ ਆਉਂਦਾ?
ਬਿਲਕੁਲ ਜੀ, ਪੂਰਾ। ਹਾਂਜੀ।
ਇਹ ਆਇਆ?
ਨਹੀਂ, ਹਾਲੇ ਸਾਡੇ ਆ ਵਾਰੀ ਆਣੀ ਹੈ।
ਤੁਹਾਡੀ ਵਾਰੀ ਵੀ ਆਊਗੀ, ਆਊਗੀ। ਦੇਖੋ, ਸਾਰੇ ਕਪੂਰਥਲੇ ਨੂੰ ਰਾਹਤ ਮਿਲਣੀ ਚਾਹੀਦੀ ਆ। ਗੰਦਗੀ 'ਚ ਰਹਿ ਰਿਹਾ। ਕਮੇਟੀ 'ਚ ਬੜੀ ਵਾਰ ਗੱਲ ਸੁਣਾਈ, ਚੌਦਾਂ ਕਰੋੜ ਪੰਜਾਹ ਲੱਖ ਰੁਪਏ ਦੇ ਕਰੀਬ ਕਮੇਟੀ 'ਚ ਇਸ ਵੇਲੇ ਪਿਆ, ਕਮੇਟੀ ਖਰਚ ਨਹੀਂ ਕਰ ਰਹੀ। ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ, ਚਲੋ ਇੱਕ ਮੀਟਿੰਗ ਕੀਤੀ ਆ, ਸ਼ਾਇਦ ਉਹ ਸਕਸ਼ਨ ਮਸ਼ੀਨ ਦਾ, ਸਕਸ਼ਨ ਦੇ ਨਾਲ ਜਿਹੜੀ ਪਾਵਰ ਸਕਸ਼ਨ ਕਹਿੰਦੇ, ਕਿਹੜੀ ਸੈਕਸ਼ਨ ਕਹਿੰਦੇ ਆ, ਸਕਸ਼ਨ ਮਸ਼ੀਨ ਆ, ਉਹਦੇ ਨਾਲ ਵੱਡੀਆਂ ਜਿਹੜੀ ਪਾਈਪਲਾਈਨ ਉਹ ਸਾਫ਼ ਹੋਣੀ ਆ। ਉਹਦਾ ਟੈਂਡਰ ਮੇਰੇ ਖਿਆਲ ਨਾਲ ਅੱਜ ਖੁੱਲ੍ਹ ਖੁੱਲ੍ਹ ਗਿਆ, ਇੱਕ ਅੱਧੇ ਦਿਨ ਚ ਵਰਕ ਆਰਡਰ ਦੇ ਦੇਣਗੇ ਤੇ ਫਲੋ ਪਾਣੀ ਦਾ ਫਿਰ ਵਧੀਆ ਹੋ ਜਾਊਗਾ। ਔਰ ਮੈਂ ਠੇਕੇਦਾਰ ਤੋਂ। ਸਾਰੇ ਐਮਸੀ ਕੋਆਪਰੇਟ ਕਰ ਰਹੇ ਆ। ਅਸੀਂ ਇਸ ਵੇਲੇ ਕਾਫੀ ਕੰਮ ਸਰਦਾਰ ਕੇਹਰ ਸਿੰਘ ਦੇ ਵਾਰਡ 'ਚ, ਦੋ ਵਾਰਡ ਚ ਲੜੇ ਹੋ, ਚੀਤਾ ਜੀ ਦੇ, ਚੀਤਾ ਜੀ ਦਾ ਵੀ ਹੋਇਆ।
ਹਾਂਜੀ, ਪਾਲਾ ਭਾਜੀ।
ਅ, ਪ- ਚੀਤਾ, ਫਿਰ ਸ਼ੁਕਲਾ, ਫਿਰ ਪਾਲਾ, ਫਿਰ ਤਰਸੇਮ ਲਾਲ ਜੀ ਦਾ ਅੱਧਾ ਅੱਧਾ ਕੰਮ ਅਸੀਂ ਕਰ ਚੁੱਕੇ ਹਾਂ।
ਨਹੀਂ, ਨੱਬੇ ਪਰਸੈਂਟ।
ਨੱਬੇ ਪਰਸੈਂਟ ਹੋ ਗਿਆ ਤੇ ਤੁਹਾਡੇ ਵੀ ਹੋ ਗਿਆ। ਕੈਂਪੁਰਾ ਇਹਨਾਂ ਦਾ ਹੋ ਗਿਆ। ਹੋਰ ਅ, ਸਬਜ਼ੀ ਮੰਡੀ ਤੇ ਪਰਲਾ ਬੰਨਾ ਰਹਿ ਰਿਹਾ। ਬਿੱਟੂ ਜੀ ਦਾ ਅੱਧਾ ਅੱਧਾ ਵਾਰਡ ਹੋ ਗਿਆ, ਅੱਧਾ ਸੱਤਾ ਵਾਲੀਆ ਜੀ ਦਾ ਹੋ ਗਿਆ। ਭੰਡਾਰੀ ਜੀ ਆਣੀ ਹੈ ਵਾਰੀ ਵਾਰੀ ਦੇਖੋ ਆਉਣੀ ਹੈ ਅਗਲੇ ਪਿੱਛੇ। ਆ ਜਗਦੀਸ਼ ਐਮਸੀ ਮੈਂ ਦੇਖੇ ਸੀ ਇੱਥੇ, ਇਹਨਾਂ ਦਾ ਹੋ ਗਿਆ। ਹੋ ਗਿਆ ਬਈ?
ਹਾਂਜੀ ਹਾਂਜੀ।
ਤਸੱਲੀ ਬਖਸ਼?
ਹਾਂਜੀ।
ਥੱਲੇ ਚਮਕਾਤਾ ਜਿਵੇਂ।
ਬਿਲਕੁਲ ਜੀ, ਸੌ ਪਰਸੈਂਟ ਹੋ ਗਿਆ ਜੀ, ਬਿਲਕੁਲ ਵਧੀਆ।
ਅੱਧਾ ਮੇਰਾ ਵੀ ਅੱਧਾ ਹੋ ਗਿਆ।
ਤੁਹਾ- ਮਹਾਜਨ ਸਾਹਿਬ ਤੁਹਾਡਾ, ਕੁਲਦੀਪ ਜੀ ਤੁਹਾਡੇ ਨਹੀਂ ਹਲੇ ਗਏ। ਤੇ ਚਲੋ ਮੇਰਾ ਮਤਲਬ ਵਾਰੀ ਵਾਰੀ ਆਉਣੀ। ਹੁਣ ਕਾਹਲ ਭਰੀ ਹੁੰਦੀ ਕਈ ਦਫਾ ਲੋਕ ਆਪਣੀ ਜਗ੍ਹਾ ਐਮਸੀ ਨੂੰ ਕਹਿੰਦੇ ਕਿ ਤੂੰ ਕੀ ਕਰਦਾ ਯਾਰ, ਉਹ ਮਸ਼ੀਨਾਂ ਤਾਂ ਉੱਧਰ ਚੱਲ ਰਹੀਆਂ। ਲੇਕਿਨ ਪੰਜਾਹ ਵਾਰਡ ਨੇ ਤੇ ਵਾਰੀ ਵਾਰੀ ਆਉਣਾ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਆਪਣੇ ਸ਼ਹਿਰ ਵਾਸੀਆਂ ਨੂੰ ਕਿ ਇਹ ਕਾਰਪੋਰੇਸ਼ਨ ਦਾ ਕੰਮ ਹੈ ਜਿਹੜਾ ਮੈਨੂੰ ਕਰਨਾ ਪੈ ਰਿਹਾ, ਕਿ ਉਹ ਮੇਰੇ ਲੋਕ ਕਦ ਤਾਈਂ ਗੰਦਗੀ 'ਚ ਰਹਿਣਗੇ? ਅੱਛਾ, ਇਹ ਤਾਂ ਹੋ ਗਿਆ ਸੀਵਰੇਜ ਦਾ, ਔਰ ਹਾਲ ਸਫਾਈ ਦਾ ਜਿਹੜਾ ਕੂੜਾ ਚੱਕਣ ਦਾ, ਉਹ ਵੀ ਬੜਾ ਮਾੜਾ ਹਾਲ ਆ। ਉਹਦੇ ਬਾਰੇ ਵੀ ਆ ਹੁਣ ਸਾਰਾ ਕੁਝ ਕਮੇਟੀ ਤੇ ਛੱਡ ਦਈਏ ਜਾਂ ਸਾਰਾ ਕੁਝ ਰਾਣਾ ਹੀ ਚਲਾਊਗਾ, ਇਦਾਂ ਨਹੀਂ ਹੋ ਸਕਦਾ। ਸ਼ਹਿਰ ਤਾਂ ਕਮੇਟੀ ਦੇ ਬਾਹਰ ਹੁੰਦਾ। ਤੇ ਅੱਜ ਕੱਲ ਤੇ ਹੈ
ਸਫਾਈ ਕਰਮਚਾਰੀ ਵੀ ਲੱਗੇ ਦਸ।
ਦਸ ਦਸ ਸਫਾਈ ਕਰਮਚਾਰੀ ਮੈਂ ਆਪਣੇ ਵੱਲੋਂ ਲਾਏ ਆ। ਇੱਕ ਇਹਨਾਂ ਨੂੰ ਸੇਧ ਦੇਣ ਨੂੰ ਆ, ਕਰਨਾ ਕਮੇਟੀ ਨੇ ਆ। ਲੇਕਿਨ ਕੱਲ ਜਿਵੇਂ ਹੁਣ ਪਾਠ ਰਖਾਇਆ ਜਾ ਰਿਹਾ ਸਤਿਨਾਰਾਇਣ ਮੰਦਿਰ, ਕਿੰਨੇ ਦਿਨ ਹੋਣਾ ਪਾਠ?
ਚੌਦਾਂ ਤਰੀਕ।
ਨੌ ਨੌ ਦਿਨ ਕਥਾ ਹੋਣੀ ਆ, ਛੇ ਦਿਨ ਚੌਂਕੀ ਆ, ਪੰਦਰਾਂ ਦਿਨ ਦਾ ਪ੍ਰੋਗਰਾਮ ਹੈ। ਉਹਨਾਂ ਦੇ ਬਦਬੂ ਆਉਂਦੀ ਸੀ ਸੀਵਰੇਜ ਦੀ। ਫਿਰ ਅਹ, ਆਪਣੇ ਹੋਰ ਨਰਾਇਣ ਗਿਆ, ਨਰਾਇਣ ਜੀ ਆਏ, ਬਲਜੀਤ ਕਾਲਾ ਜੀ ਗਏ, ਇਹਨਾਂ ਨੇ ਠੀਕ ਕਰ ਦਿੱਤਾ ਉਹ?
ਦਿਹਾੜੀ। ਨਰਾਇਣ
ਸਰ, ਪਰਫੈਕਟ ਕਰਤਾ ਜੀ, ਨਵਾਂ ਕਰਤਾ ਜੀ।
Perfect। ਸਵਾਮੀ ਜੀ ਖੁਸ਼ ਨੇ?
ਬਹੁਤ ਸਰ। ਸਰ, ਮੈਨੂੰ ਤਾਂ ਪੰਜਾਹ ਸਾਲ ਲੋੜ ਨਹੀਂ ਪੈਣੀ ਜੀ ਜਦੋਂ ਦਾ ਕਰ।
ਬਸ ਠੀਕ। ਤੇ ਇਹ ਸਫਾਈ ਵੇ- ਵੇਖੋ ਤੁਸੀਂ ਵੀਰੋ, ਜੇ ਸਫਾਈ ਗੰਦੀ ਹੋਈ ਤੁਸੀਂ ਮੈਨੂੰ ਜ਼ਰੂਰ ਦੱਸਣਾ। ਮੈਨੂੰ ਵੀ ਕਾਲਾ ਜੀ ਇੱਥੇ ਆਉਣਗੇ ਦੋ ਤਿੰਨ ਗੇੜੇ, ਦੋ ਦੋ ਚਾਰ ਚਾਰ ਘੰਟੇ ਇੱਕ ਜਗ੍ਹਾ, ਦੋ ਦੋ ਚਾਰ ਚਾਰ ਘੰਟੇ ਇੱਕ ਜਗ੍ਹਾ। ਤੇ ਐਮਸੀ ਬਿਲਕੁਲ ਬਰਾਬਰ ਡਟ ਕੇ ਖੜੇ ਹੋ, ਆਪਾਂ ਸਾਫ ਸੁਥਰਾ ਇੱਕ ਕਪੂਰਥਲਾ ਦੇ ਪਾਈਏ। ਯਤਨ ਹੈ ਯਾਰ ਮੇਰੇ ਵੱਲੋਂ। ਭਗਤ ਜੀ ਠੀਕ ਹੈ?
ਬਿਲਕੁਲ ਠੀਕ ਹੈ ਜੀ।
ਤੁਸੀਂ ਦੇਖ ਕੇ ਆਏ ਹੋ ਜਿੱਥੇ ਪਹਿਲਾਂ ਕੀਤਾ ਇਹਨਾਂ ਨੇ ਸਾਫ?
ਆਹ ਲੱਗੀਆਂ ਪਈਆਂ ਜੀ ਮਸ਼ੀਨਾਂ, ਬਹੁਤ ਵਧੀਆ ਕੰਮ ਹੋ ਰਿਹਾ ਜੀ ਇਹ।
ਚਲੋ।
ਬਹੁਤ ਹੀ ਜ਼ਿਆਦਾ ਵਧੀਆ ਹੋ ਰਿਹਾ ਵੀ ਜੀ।
ਚਲੋ।
ਸਾਡੇ ਵੱਲੋਂ।
ਉਹ ਯਾਰ ਸਰਕਾਰ ਕੀ ਕਰੂਗੀ? ਕਮੇਟੀ ਸਾਡੀ ਆ, ਕਮਿਸ਼ਨਰ ਨੇ ਚਲਾਉਣੀ ਹੁੰਦੀ ਕਮੇਟੀ। ਤੁਹਾਨੂੰ ਦੱਸਿਆ ਚੌਦਾਂ ਕਰੋੜ ਪੰਜਾਹ ਲੱਖ ਰੁਪਇਆ ਸਾਡੇ ਖਾਤੇ 'ਚ ਪਿਆ, ਲਾ ਅਸੀਂ ਰਹੇ ਨਹੀਂ, ਮੀਟਿੰਗ ਕਰਦੀ ਨਹੀਂ। ਬੁਰਾ ਹਾਲ ਹੈ ਯਾਰ ਸਾਡਾ।
ਕਾਰਨ ਕਾਰਨ ਕੀ ਹੈ ਰਾਣਾ ਜੀ?
ਕਾਰਨ ਯਾਰ ਇਨਐਫੀਸ਼ੀਐਂਸੀ ਆਫ the commissioner. ਲੇਕਿਨ ਦੋ ਦਿਨ ਬਾਅਦ ਚਲਾਇਓ, ਉਹ ਵਰਕ ਆਰਡਰ ਲੈ ਲੈਣ ਦਿਓ ਮੈਨੂੰ ਦੂਜੇ ਦਾ। ਠੀਕ।